ਅਨੁਸਾਰ ਰਹਿਤ ਮਰਯਾਦਾ ਦਾ ਅਰਥ ਹੈ ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਅਨੁਸਾਰ ਸਿੱਖ ਜੀਵਨ ਦੀ ਰਹਿਤ ਮਰਯਾਦਾ ਅਤੇ ਆਚਰਣ। ਇਹ ਰਹਿਤ ਗੁਰਮਤਿ ਅਨੁਸਾਰ ਹੈ, ਜੋ ਸਿੱਖੀ ਦੇ ਆਧਾਰਤ ਸਿਧਾਂਤਾਂ ਅਤੇ ਗੁਰਬਾਣੀ ਦੀ ਸਿੱਖਿਆ ਤੇ ਆਧਾਰਿਤ ਹੈ। ਹੇਠਾਂ ਕੁਝ ਮੁੱਖ ਹਨ ਜੋ ਗੁਰਬਾਣੀ ਅਨੁਸਾਰ ਰਹਿਤ ਮਰਯਾਦਾ ਨੂੰ ਦਰਸਾਉਂਦੇ ਹਨ। ਗੁਰੂ ਦੀ ਸ਼ਰਨ ਅਤੇ ਗੁਰੂ ਦੀ ਮਰਿਆਦਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਿੱਖ ਸਵੇਰੇ ਉੱਠ ਕੇ ਇਸ਼ਨਾਨ ਕਰੇ ਅਤੇ ਵਾਹਿਗੁਰੂ ਦਾ ਨਾਮ ਜਪੇ। ਗੁਰੂ ਗ੍ਰੰਥ ਸਾਹਿਬ ਨੂੰ ਅਖੰਡ ਅਤੇ ਸਰਬੋੱਚ ਅਧਿਕਾਰ ਮੰਨੇ। ਗੁਰੂ ਦੇ ਬਚਨ ਅਨੁਸਾਰ ਜੀਵਨ ਜੀਓ। ਅੰਮ੍ਰਿਤ ਛਕਣਾ ਅਤੇ ਖਾਲਸਾ ਜੀਵਨ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੇ ਅੰਮ੍ਰਿਤ ਨੂੰ ਛਕਣਾ, ਪੰਜ ਕਕਾਰ, ਕੰਘਾ, ਕੜਾ, ਕਿਰਪਾਨ, ਕਛਹਿਰਾ, ਕੇਸ ਦੀ ਪਾਲਣਾ ਕਰਨਾ। ਨਿਤਨੇਮ, ਜਾਪ ਸਾਹਿਬ, ਜਪਜੀ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਆਦਿ ਦਾ ਪਾਠ ਕਰਨਾ। ਨਾਮ ਜਪਣਾ, ਕੀਰਤਨ ਅਤੇ ਸਿਮਰਨ। ਸਭ ਕਿਛ ਸਾਚਾ ਸੱਚ ਵਾਪਾਰਾ, ਨਾਮ ਵਖਾਣੈ ਸੋਈ ਉਧਾਰਾ। ਹਰ ਵੇਲੇ ਨਾਮ ਸਿਮਰਨ ਵਿੱਚ ਲੀਨ ਰਹਿਣਾ, ਗੁਰਬਾਣੀ ਦੀ ਕੀਰਤਨ ਸੁਣਨੀ ਅਤੇ ਕਰਨੀ, ਗੁਰਮੁਖੀ ਵਿੱਚ ਬਾਣੀ ਪੜ੍ਹਨਾ ਅਤੇ ਸਮਝਣਾ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇਈ। ਇਮਾਨਦਾਰੀ ਨਾਲ ਕਮਾਈ ਕਰਨੀ, ਦੂਜਿਆਂ ਨਾਲ ਪਿਆਰ ਅਤੇ ਸਾਂਝ ਪਾਉਣੀ, ਲੋੜਵੰਦਾਂ ਦੀ ਸੇਵਾ ਅਤੇ ਸਹਾਇਤਾ ਕਰਨੀ। ਬੁਰਾਈਆਂ ਤੋਂ ਬਚਣਾ, ਵਿਕਾਰ ਵਿੱਚ ਪੂਤਾ ਰਵਿਆ ਮਾਇਆ ਮੋਹ ਵਧਾਇਆ। ਨਿੰਦਾ, ਨਸ਼ੇ, ਹਿੰਸਾ, ਝੂਠ, ਦੋਖ, ਲਾਲਚ, ਹੰਕਾਰ ਤੋਂ ਬਚਣਾ। ਨਸ਼ਿਆਂ ਦੀ ਪਾਬੰਦੀ, ਸ਼ਰਾਬ, ਤੰਬਾਕੂ, ਨਸ਼ੀਲੇ ਪਦਾਰਥ ਆਦਿ ਸਿੱਖ ਰਹਿਤ ਦੇ ਖਿਲਾਫ ਹਨ। ਸੰਗਤ ਅਤੇ ਪੰਗਤ, ਸਾਧ ਸੰਗ ਨਾਨਕ ਜਨ ਉਧਰੇ। ਗੁਰਸਿੱਖਾਂ ਦੀ ਸੰਗਤ ਵਿੱਚ ਰਹਿਣਾ, ਲੰਗਰ ਵਿੱਚ ਬਰਾਬਰੀ ਨਾਲ ਪੰਗਤ ਵਿੱਚ ਬੈਠਣਾ। ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਰੋਜ਼ ਅਰਦਾਸ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ, ਸਭ ਜੀਵਾਂ ਨਾਲ ਪਿਆਰ, ਦਇਆ ਅਤੇ ਸਤਿਕਾਰ ਕਰਨਾ। ਇੱਕ ਸਿੱਖ ਨੂੰ ਮਰਿਆਦਾ ਅਨੁਸਾਰ ਚੱਲਣਾ ਚਾਹੀਦਾ ਹੈ। ਵਾਹਿਗੁਰੂ ਦੀ ਖੁਸ਼ੀ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।